ਇਹ ਕੱਲ੍ਹ ਦੀ ਗੱਲ ਆ, 2/12/2025 ਦੀ। ਤੇ ਕੋਈ ਇੱਕ ਡਰਾਈਵਰ ਆ ਬੁੱਧਰਾਮ, ਉਹ ਰਾਜਸਥਾਨ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲਾਗੇ, ਪੈਟਰੋਲ ਪੰਪ ਲਾਗੇ ਕੁਝ ਵਿਅਕਤੀਆਂ ਨੇ, ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ, ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ। ਤੇ ਜਦੋਂ ਉਹਨੂੰ ਲੜਕੀਆਂ ਦੀ ਉਹਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ। ਇਹ ਕੁੜੀਆਂ ਨੂੰ ਅੱਗੇ ਕਰਕੇ, ਉਹਨਾਂ ਨੂੰ ਫਸਾਉਣ ਦੇ ਕਰਕੇ, ਕੁੜੀਆਂ ਕਰਕੇ, ਜਿਹੜਾ ਡਰਾਈਵਰ ਨੇ ਵੀ ਰੋਕਿਆ ਕਿ ਕੁੜੀਆਂ ਕਿਸੇ ਨੂੰ ਲੋੜ ਹੋਣੀ ਹੈ ਕੰਮ ਦੀ, ਉਹਨੇ ਰੋਕਿਆ, ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿਰਚ ਦਿਖਾ ਕੇ ਉਹਦੇ ਪੈਸੇ ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾਂ ਹੀ ਹੈ, ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ ਇਹ ਮਾਮਲੇ।
ਹਾਲੇ ਤੱਕ ਕਿੰਨੇ?
ਇਹ ਸਾਰੇ ਜਿਹੜੇ ਆ ਚਾਰ ਬੰਦੇ ਆ, ਇਹ ਸਾਰੇ ਡਰੱਗ ਐਡਿਕਟ। ਹਾਈਵੇ ਤੇ ਜ਼ਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ।
ਕੀ ਕਾਰਨ ਲੱਗਾ?
ਸਾਰੇ ਜਿਹੜੇ ਆ ਚਾਰ ਜਣੇ, ਇਹ ਸਾਰੇ ਡਰੱਗ ਐਡਿਕਟ ਆ। ਇਹਨਾਂ ਤੇ ਐਨਡੀਪੀਐਸ ਦੇ ਪਰਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ। ਤੇ ਇਹ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਲਵਾਏ।
ਕੀ ਏਜ ਸਾਰਾ?
ਹਾਂ, ਇਹਨਾਂ ਦੇ 20 ਤੋਂ 25 ਸਾਲ। ਆਪਸ 'ਚ ਇਹ ਇਕੱਠੇ ਨਸ਼ਾ ਇਦਾਂ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ, ਤੇ ਫਿਰ ਇਕੱਠੇ ਨਸ਼ਾ ਕਰਦੇ ਨੇ। ਇਹੋ ਇਹਨਾਂ ਦੀ ਚੇਨ ਹੈ, ਇਹੋ ਨਸ਼ਾ। ਦੇਖੋ, ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ, ਉੱਥੋਂ ਇਹਨਾਂ ਦਾ ਆਪਸ ਵਿੱਚ ਕੋਈ ਰਿਲੇਸ਼ਨ ਬਣ ਹੀ ਜਾਂਦਾ ਤੇ ਫਿਰ ਇਹ ਪਲੈਨਿੰਗ ਕਰਕੇ ਤੇ ਇਹਨਾਂ ਨੇ ਹਨੀ ਟ੍ਰੈਪ ਕਰਕੇ ਫਿਰ ਲੋਕਾਂ ਨੂੰ ਲੁੱਟਿਆ।